ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ। ਵੀਰੇ ਬਹੁਤ ਡਿਮਾਂਡ ਸੀਗੀ, ਠੀਕ ਹੈ ਜੀ। ਪਹਿਲੀ ਗੱਲ ਤਾਂ ਵੀਰੇ ਅੱਜ ਆਪਾਂ ਵੀਡੀਓ ਕੋਈ ਲਾਉਣੀ ਨਹੀਂ ਸੀ ਚੈਨਲ ਦੇ ਉੱਤੇ, ਕਿਉਂਕਿ ਮੇਰਾ ਵੀਰ ਜਾਨਵਰ ਹੈ ਨਹੀਂ ਸੀ ਮੇਰਾ ਭਰਾ ਲਾਉਣ ਦੇ ਲਈ, ਠੀਕ ਹੈ ਜੀ। ਬਸ ਵੀਰੇ ਇੱਕ ਦੋ ਬੰਦਿਆਂ ਨਾਲ ਆਪਣੀ ਗੱਲ ਚੱਲੀ ਵੀ ਆ ਤੇ ਇੱਕ ਦੋ ਦਿਨਾਂ ਅੰਦਰ ਮੇਰਾ ਭਰਾ ਆਪਾਂ ਜਾਣਾ, ਹੋ ਸਕਦਾ ਆਪਾਂ ਕੱਲ੍ਹ ਹੀ ਜਾ ਵੜੀਏ ਬਾਈ ਹੋਰਾਂ ਦੇ ਕੋਲ। ਸੱਜਣੋ ਐਤਕੀ ਕਬੂਤਰ ਆਉਣੇ ਆ ਬਾਈ ਜੀ, ਸਾਰੇ ਮੰਨ ਕੇ ਚਲੋ ਪਿੰਡਾਂ ਦੇ ਕਬੂਤਰ ਆਉਣੇ ਆ ਮੇਰਾ ਭਰਾ, ਠੀਕ ਹੈ ਜੀ। ਜਿਹੜੇ ਬਾਜ਼ੀਆਂ ਤੋਂ ਚੱਕੇ ਚੁੱਕੇ ਹੋਏ ਕਬੂਤਰ ਪਿੰਡਾਂ ਵਿੱਚ ਰਹਿ ਰੂ ਜਾਂਦੇ ਨੇ, ਠੀਕ ਹੈ ਜੀ ਵੀਰੇ, ਸਾਰੇ ਉਹ ਕਬੂਤਰ ਆਉਣੇ ਆ ਜੀ, ਠੀਕ ਹੈ ਜੀ। ਅੱਧ ਤੋਂ ਜ਼ਿਆਦਾ ਵੀਰੇ ਕਬੂਤਰਾਂ ਦੇ ਪੈਰਾਂ ਵਿੱਚ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਵੀਰੇ ਥੋੜ੍ਹੇ ਜਿਹੇ ਮਹਿੰਗੇ ਰੇਟ 'ਤੇ ਆਪਾਂ ਕਬੂਤਰ ਲ- ਯਾਨੀ ਕਿ ਬੰਦਿਆਂ ਤੋਂ ਲਵਾਂਗੇ ਤੇ ਥੋੜ੍ਹੇ ਜਿਹੇ ਮੰਨ ਕੇ ਚਲੋ ਉਸ ਰੇਂਜ ਦੇ ਵਿੱਚ ਹੀ ਸੇਲ ਕਰਾਂਗੇ, ਪਰ ਬਾਈ ਜੀ ਜਾਨਵਰ ਜਿਹੜੇ ਆਉਣਗੇ ਨਾ ਵੇਖ ਕੇ ਮੈਂ ਕਹਿੰਦਾ ਬਾਈ ਜੀ ਭੁੱਖ ਲੱਥੇਗੀ ਯਾਰ ਉਹਨਾਂ ਨੂੰ, ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ ਆਪਣੇ ਘਰ ਦੇ ਪੱਠਿਆਂ ਦੀ ਕੁਆਲਿਟੀ, ਠੀਕ ਹੈ ਜੀ। ਆਹ ਸੱਜਣੋ ਪਹਿਲਾ ਬੱਚਾ ਚੈੱਕ ਕਰੋ ਮੇਰਾ ਵੀਰ ਬਾਈ ਜੀ, ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਚਿੱਟਾ ਸਫੈਦ ਸ਼ਾਹ ਅੱਖਾਂ, ਸੰਧੂਰੀ ਨੋਕ ਤੋਂ ਬਾਈ ਜੀ, ਜਮਾ ਸੰਧੂਰੀ ਪਲਕਾਂ ਤੇ ਬਾਈ ਜੀ। ਅਗਲਾ ਬੱਚਾ ਚੈੱਕ ਕਰ ਲਓ, ਪਿਓਰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਤਕੜ ਤੁਸੀਂ ਚੈੱਕ ਕਰੋ ਜੀ, ਐ ਪਤਲਾ ਉੱਚਾ ਲੰਮਾ, ਅੱਗੋਂ ਚੌੜਾ ਪਿੱਛੋਂ ਜਮਾ ਐਨ ਬੰਦ ਆ ਬਾਈ ਜੀ। ਆਪਣੇ ਘਰ ਤੇ ਉੜਦੇ ਹੋਏ ਬੱਚੇ ਨੇ, ਢਾਂਗੇ ਉੱਤੇ ਪੱਕੇ ਲੱਗੇ ਹੋਏ ਨੇ, ਠੀਕ ਹੈ ਜੀ। ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦੇ ਹੋਣ, ਆਪਣੇ ਨਾਲ ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਸੰਪਰਕ ਕਰਕੇ ਬੱਚੇ ਆਪਣੇ ਘਰੋਂ ਮੰਗਵਾ ਸਕਦਾ ਮੇਰਾ ਭਰਾ। ਵੀਰੇ ਉੱਡਣ ਦੀ ਤੇ ਆਹ ਨੀਲੀ ਛਤਰੀ ਤੇ ਲੱਗੇ ਹੋਏ ਆ, ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਇਸ ਰੰਗ ਦੇ ਕੱਪੜੇ ਉੱਤੇ ਲੱਗੇ ਹੋਏ ਆ। ਛਤਰੀ ਦੇ ਆਉਣ ਦੀ ਮੇਰਾ ਵੀਰ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ ਮੇਰਾ ਵੀਰ, ਠੀਕ ਹੈ ਜੀ। ਕਿਉਂਕਿ ਬਹੁਤ ਸੱਜਣ ਆਪਣਾ ਦੀ ਰਿਕੁਆਇਰਮੈਂਟ ਸੀਗੀ ਮੇਰਾ ਵੀਰ ਕਿ ਬਾਈ ਜੀ ਸਾਨੂੰ ਛਤਰੀ ਉੱਤੇ ਲੱਗੇ ਲਗਾਏ ਬੱਚੇ, ਉੜਦੇ ਹੋਏ ਬੱਚੇ ਚਾਹੀਦੇ ਵੀਰੇ। ਚੈੱਕ ਕਰ ਲਓ, ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਠੀਕ ਹੈ ਜੀ। ਬਾਕੀ ਸੱਜਣੋ ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਬੰਦੇ ਨੂੰ ਪਤਾ ਹੁੰਦਾ, ਠੀਕ ਹੈ ਜੀ। ਜਿਹੜਾ ਆਹ ਬੱਚਾ ਵਾ ਆਈ ਜਿਹਦੇ ਪੈਰ ਦੇ ਵਿੱਚ ਠੱਲ ਪਾਈ ਹੋਈ ਆ, ਇਹ ਬਾਈ ਹਰਾਂ ਦੇ ਘਰ ਦਾ ਜੀ। ਜਦੋਂ ਆਪਾਂ ਲਿਆਂਦਾ ਸੀ ਬੱਚਾ ਕਾਫੀ ਛੋਟਾ ਸੀਗਾ, ਆਪਾਂ ਸੇਲ ਨਹੀਂ ਕਰਿਆ ਸੀ, ਆਪਾਂ ਗਜਾ ਲਿਆ ਸੀਗਾ ਜੀ। ਵੀਰੇ ਬਹੁਤ ਤਗੜੀ ਉਡਾਰ ਹੈ ਇਸ ਜੰਟ ਵਾਲੇ ਬੱਚੇ ਦੀ। ਵੇਖਣ ਨੂੰ ਨਿੱਕਾ ਜਿਹਾ ਲੱਗਦਾ, ਪਰ ਸੱਜਣੋ ਜਦੋਂ ਅਸਮਾਨ ਦੇ ਵਿੱਚ ਜਾਂਦਾ ਨਾ, ਵੱਡੇ ਕਬੂਤਰ ਦਾ ਭੁਲੇਖਾ ਪਾਉਂਦਾ ਇਹ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਹਾਂਜੀ ਬਾਈ ਜੀ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਬਾਈ ਜੀ ਆਪਣੇ ਇਸ ਬੱਚੇ ਨੂੰ, ਠੀਕ ਹੈ ਜੀ। ਆਪਣੇ ਘਰ ਵਾਲੇ ਕਬੂਤਰਾਂ ਦੇ ਬਾਈ ਜੀ ਪੱਠੇ ਆ ਇਹ, ਚੈੱਕ ਕਰ ਲਓ ਸੱਜਣੋ। ਢਾਂਗੀ ਉੱਤੇ ਪੱਕੇ ਲੱਗੇ ਹੋਏ ਆ ਮੇਰਾ ਵੀਰ, ਠੀਕ ਹੈ ਜੀ। ਜਮਾ ਬਾਈ ਜੀ ਬੰਦ ਹੱਡੀ ਜੋੜਾਂ ਦੇ, ਬਾਡੀ ਸਟਰਕਚਰ ਚੈੱਕ ਕਰ ਲਓ ਜੀ ਪੱਠੇ ਆਪਣੇ ਦਾ। ਦੇਖੋ ਜੀ ਪੂਰਾ ਸੱਜਣੋ ਉੱਚਾ ਲੰਮਾ, ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਜਮਾ ਸੰਧੂਰੀ ਨੋਕ, ਸੰਧੂਰੀ ਪਲਕਾਂ, ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ। ਕੱਦ ਕਾਠ ਬਾਈ ਜੀ ਜਾਨਵਰ ਆਪਣੇ ਦਾ ਚੈੱਕ ਕਰ ਲਓ ਤੇ ਮੈਂ ਕਹਿੰਦਾ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ। ਵੀਰੇ ਫੁੱਲ ਸੁੱਚੇ ਪੈਰਾਂ ਦੇ ਜਾਨਵਰ ਆ, ਠੀਕ ਹੈ ਜੀ। ਬਾਹਰਲੇ ਪਿੰਡਾਂ ਤੋਂ ਬਿਲਕੁਲ ਵੀ ਨਹੀਂ ਜਾਂਦੇ ਮੇਰਾ ਵੀਰੇ, ਇਸ ਗੱਲ ਦੀ ਆਪਣੀ ਗਾਰੰਟੀ ਰਹੇਗੀ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੀ ਅੱਖ ਹੈ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਸੰਧੂਰੀ ਨੋਕ, ਸੰਧੂਰੀ ਪਲਕਾਂ, ਸ਼ਾਹ ਕਾਲੀਆਂ ਅੱਖਾਂ ਦਾ ਆਪਣਾ ਇਹ ਬੱਚਾ ਆ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ ਚੈੱਕ ਕਰ ਲਓ, ਠੀਕ ਹੈ ਜੀ। ਇਹ ਵੀਰੇ ਤੀਜੀ ਚੌਥੀ ਚੌਥੀ ਕਲੀ ਦੇ ਪੱਠੇ ਆ, ਚੈੱਕ ਕਰ ਲਓ। ਬਟ ਵੀਰੇ ਬਿਲਕੁਲ ਯਾਨੀ ਕਿ ਫਰਸਾ ਰਿਹਾ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਲਓ ਜੀ। ਕੋਈ ਝਾੜੇ ਨਹੀਂ ਪਏ, ਕੋਈ ਕੁਛ ਨਹੀਂ, ਕੋਈ ਨੁੱਕਰ ਵਾਲੇ ਫਰ ਭੂਰੇ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਚੈੱਕ ਕਰ ਲਓ ਜੀ। ਬਾਈ ਜੀ ਆਪਦੇ ਨੇ ਬਿਲਕੁਲ ਚੰਗੀ ਸਾਂਭ ਕਰੀ ਦੀ ਇਹਨਾਂ ਦੀ, ਚੈੱਕ ਕਰ ਲਓ, ਠੀਕ ਹੈ ਜੀ। ਵੀਰੇ ਵੀਡੀਓ ਲਾਉਣ ਦੇ ਲਈ ਜਾਨਵਰ ਹੈ ਨਹੀਂ ਸੀਗੇ, ਸਾਰੇ ਕਬੂਤਰ ਸੇਲ ਹੋ ਗਏ ਸੀਗੇ ਜੀ। ਬਟ ਨਾ ਡਿਮਾਂਡ ਬਹੁਤ ਸੀ ਉੱਡਣ ਵਾਲੇ ਬੱਚਿਆਂ ਦੀ, ਸੋ ਤਾਂ ਕਰਕੇ ਮੇਰਾ ਭਰਾ ਬੱਚੇ ਆਪਾਂ ਇਹ ਆਪਣੇ ਘਰ ਦੇ ਕਬੂਤਰਾਂ ਵਿੱਚੋਂ ਲਾ ਰਹੇ ਹਾਂ ਮੇਰਾ ਭਰਾ। ਆ ਚੈੱਕ ਕਰ ਲਓ ਮੇਰਾ ਭਰਾ, ਪਹਿਲੀ ਕੰਨੀ ਤੋਂ ਤੁਸੀਂ ਬਗਲ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਗੁਲਾਬੀ ਟੌਰੀ ਹਰਾ ਟੂਸੇ ਦਾ ਆਪਣਾ ਇਹ ਬੱਚਾ ਆ, ਢਾਂਗੀ ਉੱਤੇ ਲੱਗਿਆ ਹੋਇਆ ਮੇਰਾ ਵੀਰ, ਠੀਕ ਹੈ ਜੀ। ਆ ਚੈੱਕ ਕਰ ਲਓ ਤੁਹਾਨੂੰ ਬਿਲਕੁਲ ਪੂਛ ਹੀ ਕਰਨੀਆਂ ਤੇ ਵੀਰੇ ਢਾਂਗੀ ਉੱਤੇ ਆਉਣ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ, ਠੀਕ ਹੈ ਜੀ। ਬਾਕੀ ਜਿਹੜੀ ਛਤਰੀ ਉੱਤੇ ਲੱਗੇ ਮੈਂ ਤੁਹਾਨੂੰ ਫੋਟੋ ਪਾ ਦਾਂਗਾ, ਜਿਹੜਾ ਬੰਦਾ ਆਪਣੇ ਤੋਂ ਪਰਚੇਜ਼ ਕਰੇਗਾ। ਨੀਲੀ ਛਤਰੀ ਦੇ ਮੇਰਾ ਵੀਰ ਆਪਣੇ ਇਹ ਬੱਚੇ ਆ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਜਿਹੋ ਜਿਹੀ ਨੋਕ ਉਹੋ ਜਿਹੀਆਂ ਨੌਂਦਰਾਂ ਵੀਰੇ, ਬਿਲਕੁਲ ਬੰਦ ਜੋੜਾਂ ਦੇ ਬੱਚੇ ਆ, ਸੂਈ ਵੀ ਨਹੀਂ ਲੰਘਦੀ ਜੋੜਾਂ ਦੇ ਅੰਦਰ, ਠੀਕ ਹੈ ਜੀ। ਆ ਲਓ ਜੀ, ਆਹ ਸੱਜਣੋ ਆਪਣਾ ਸੀਗਾ ਪਹਿਲਾ ਬੱਚਾ, ਤੇ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਬਾਈ ਜੀ, ਚੈੱਕ ਕਰੋ ਜੀ ਬੱਚੇ ਆਪਣੇ ਦੀ ਕੁਆਲਿਟੀ ਬਾਈ ਜੀ। ਪਿਓਰ ਬਾਬੇ ਜੰਟੇ ਵਾਲੀ ਕਬੂਤਰਾਂ ਦੇ ਵਿੱਚੋਂ ਆਪਣਾ ਪੱਠਾ ਬਾਈ ਜੀ। ਪੱਠੇ ਦੀ ਡਾਰ ਇਹੋ ਜੀ ਨਾ, ਮੈਂ ਕਹਿੰਦਾ ਤੁਸੀਂ ਬਾਕੀ ਬੱਚਿਆਂ ਦੀ ਡਾਰਾਂ ਭੁੱਲ ਜਾਓਗੇ ਜੀ, ਠੀਕ ਹੈ ਜੀ। ਆਹ ਲਗੜ ਵਾਂਗੂ ਫਰ ਮਾਰਦਾ ਬੱਚਾ ਸੱਜਣੋ। ਇਹ ਆਪਣੇ ਘਰ ਦਾ ਨੀਗਾ, ਇਹ ਬਾਈ ਦੇ ਘਰ ਦਾ ਬੱਚਾ ਆ, ਠੀਕ ਹੈ ਜੀ। ਜਿਨ੍ਹਾਂ ਤੋਂ ਆਪਾਂ ਗੇਮ ਚੱਕੀ ਸੀਗੀ, ਉਦੋਂ ਬੱਚਾ ਇਹ ਬਹੁਤ ਛੋਟਾ ਸੀਗਾ ਜਦੋਂ ਆਪਾਂ ਜਾਨਵਰ ਲਿਆਂਦੇ ਸੀਗੇ। ਫਿਰ ਬੱਚਾ ਇਹ ਆਪਾਂ ਗਜਾ ਲਿਆ ਸੀਗਾ ਸੱਜਣੋ। ਬਹੁਤ ਹੀ ਤਗੜੀ ਡਾਰ ਆ ਜੀ ਇਸ ਬੱਚੇ ਦੀ, ਠੀਕ ਹੈ ਜੀ। ਪੈਰ ਦੇ ਵਿੱਚ ਬੱਚੇ ਦੇ ਠੱਲ ਵੀ ਪਾਈ ਆ ਬਾਈ ਦੇ ਨਾਮ ਤੇ ਨੰਬਰ ਵਾਲੀ, ਆ ਚੈੱਕ ਕਰ ਲਓ ਜੀ। ਪਿਓਰ ਬਾਈ ਜੀ ਬਾਬੇ ਜੰਟ ਵਾਲੀ ਕਬੂਤਰਾਂ ਦੇ ਵਿੱਚੋਂ ਬੱਚਾ, ਜਮਾਂ ਟੇਪਰ ਦੇ ਵਿੱਚ ਸਿਰ, ਕਾਲੀ ਨੋਕ, ਚਿੱਟੀਆਂ ਅੱਖਾਂ, ਕਾਲੀ ਪੂਛ ਤੇ ਬਾਈ ਜੀ ਕਾਲੇ ਜਿਹੇ ਬੱਚੇ ਦੇ ਟੂਸੇ ਆ ਜੀ। ਆ ਲਓ ਜੀ, ਲਓ ਜੀ, ਆਹ ਬਾਈ ਜੀ ਬੱਚੇ ਆਪਣੇ ਦਾ ਤੁਸੀਂ ਪੱਲਾ ਚੈੱਕ ਕਰ ਲਓ, ਹੈ ਜਮਾਂ ਨਿੱਕਾ ਆ ਪਰ ਬਾਈ ਜੀ ਉੜਦਾ ਹੋਇਆ ਬਹੁਤ ਵੱਡਾ ਲੱਗਦਾ ਆ। ਆ ਚੈੱਕ ਕਰੋ ਜੀ, ਗੁਲਾਬੀ ਤੇ ਹਰੀ ਕਾਛਾ ਆਪਾਂ ਇੱਕ ਪਾਸੇ ਉਹ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ ਬੱਚੇ ਆਪਣੇ ਦਾ ਪੱਲਾ, ਫੁੱਲ ਬਟਾ ਫੁੱਲ ਸੱਜਣੋ ਗਰੰਟੀ ਵਾਲੇ ਬੱਚੇ ਆ। ਉਹੀ ਵੀਰ ਆਪਣੇ ਨਾਲ ਸੰਪਰਕ ਕਰੇ ਜਿਹੜੇ ਕਿਸੇ ਬੰਦੇ ਨੂੰ ਬੱਚੇ ਚਾਹੀਦੇ ਹੋਣ, ਠੀਕ ਹੈ ਜੀ। ਉੱਡਣ ਦੀ ਵੀਰੇ ਆਪਣੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ ਆ, ਚੈੱਕ ਕਰ ਲਓ ਸੱਜਣੋ, ਠੀਕ ਹੈ ਜੀ। ਪਰ ਬਾਈ ਜੀ ਨੀਰੀ ਕਾਲੀ ਪੂਛ ਆ। ਤੇ ਆਹ ਸੱਜਣੋ ਬੱਚੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਦੀ ਰਿੰਗ ਲੱਗੀ ਹੋਈ ਆ ਮੇਰਾ ਭਰਾ, ਕੋਈ ਕੱਟ ਕੱਟੀ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਲਓ ਤੁਸੀਂ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਬੱਚਾ ਆਪਣਾ ਚੈੱਕ ਕਰ ਲਓ। ਇਹ ਸੱਜਣੋ ਹਲੇ ਜਮਾਂ ਕਲੀ ਕਲੀ ਦਾ ਬੱਚਾ ਆ, ਠੀਕ ਹੈ ਜੀ। ਢਾਂਗੀ ਉੱਤੇ ਆਉਂਦੇ ਸਿੱਧਾ ਬੱਚੇ ਇਹ, ਤੇ ਬਾਕੀ ਜਿਹੜੀ ਢਾਂਗੀ ਦੇ ਹੋਣਗੇ ਮੈਂ ਤੁਹਾਨੂੰ ਫੋਟੋ ਦੀ ਲਾ ਦਾਂਗਾ, ਠੀਕ ਹੈ ਜੀ। ਸਿੰਪਲ ਵੀਰੇ ਨੀਲੇ ਰੰਗ ਦੀ ਛਤਰੀ ਆ, ਉਹ ਤੁਹਾਨੂੰ ਮੈਂ ਵੀਡੀਓ ਵਿੱਚ ਹੀ ਵਿਖਾ ਦਿੰਦਾ, ਠੀਕ ਹੈ। ਤੁਹਾਨੂੰ ਪਤਾ ਸੱਜਣੋ ਆਪਣੇ ਜਾਨਵਰਾਂ ਦੀ ਪਹੁੰਚ ਆਲ ਪੰਜਾਬ ਆ ਜੀ। ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਤੁਸੀਂ ਘਰ ਬੈਠੇ ਤੋਂ ਆਪਣਾ ਜਾਨਵਰ ਇਹ ਮੰਗਵਾ ਸਕਦੇ ਹੋ। ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਦੇਣ ਦੀ ਜ਼ਿੰਮੇਵਾਰੀ ਤੁਹਾਡੇ ਵੀਰ ਦੀ ਹੋਵੇਗੀ।
ਠੀਕ ਹੈ ਜੀ। ਬਾਕੀ ਜਿਹੜਾ ਬੱਸ ਦਾ ਕਿਰਾਇਆ ਉਹ ਇਕੱਲਾ ਤੁਹਾਨੂੰ ਦੇਣਾ ਪਵੇਗਾ ਜੀ, ਤੇ ਤੁਹਾਡੇ ਸ਼ਹਿਰ ਦੇ ਵਿੱਚ ਆਪਾਂ ਬੱਚਿਆਂ ਦੀ ਇਹ ਪਹੁੰਚ ਤੁਹਾਨੂੰ ਕਰਕੇ ਦੇਵਾਂਗੇ ਮੇਰਾ ਵੀਰ, ਠੀਕ ਹੈ। ਬਾਕੀ ਮੇਰਾ ਭਰਾ ਦੱਸਿਓ ਜ਼ਰੂਰ ਕਮੈਂਟ ਕਰਕੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਬੱਚੇ ਕਿੱਦਾਂ ਦੇ ਲੱਗੇ ਬਾਈ ਜੀ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਪੱਠੇ ਆਪਣੇ ਕੋਲੇ ਆਹ ਅਵੇਲੇਬਲ ਨੇ, ਠੀਕ ਹੈ। ਤੇ ਉਹੀ ਬੰਦਾ ਕਰੇ ਕੰਟੈਕਟ ਜਿਸ ਕਿਸੇ ਭਰਾ ਨੂੰ ਚਾਹੀਦੇ ਹੋਣ, ਤੇ ਟਾਈਮ ਪਾਸ ਵਾਲੇ ਬੰਦੇ ਪਲੀਜ਼ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿਣ। ਦੇਖੋ ਜੀ ਬੱਚਿਆਂ ਦੀ ਖਲੋਣੀ ਆ, ਸੱਪਾਂ ਦੇ ਵਾਂਗੂ ਖਲੋਂਦੇ ਆ ਮੇਰਾ ਭਰਾ, ਠੀਕ ਹੈ ਜੀ। ਕੋਈ ਫਰ ਨਹੀਂ ਮੁੜਿਆ ਵਾ, ਕੋਈ ਕੁਛ ਨਹੀਂ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੈਂ ਸ਼ੌਂਕ ਕਰਵਾ ਦਿੱਤਾ ਆ, ਠੀਕ ਹੈ ਜੀ। ਬਿਲਕੁਲ ਸੱਜਣੋ ਓਕੇ ਰਿਪੋਰਟ ਦੇ ਬੱਚੇ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਚੈੱਕ ਕਰ ਲਓ ਮੇਰਾ ਭਰਾ, ਤੁਹਾਡੇ ਸਾਹਮਣੇ ਬਿਲਕੁਲ ਬਾਈ ਜੀ ਫਿੱਟ ਫਾਟ ਕਬੂਤਰ ਆ, ਠੀਕ ਹੈ। ਸੋ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ ਬਲੱਡ ਲਾਈਨ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।